ਦੀਵਾਨ ਟੋਡਰ ਮਲ ਜੀ ਇੱਕ ਜੈਨ ਸ਼ਰਾਵਕ ਸੀ। ਉਹ ਜੈਨ ਧਰਮ ਦੀ ਬਹੁਤ ਪਾਲਣਾ ਕਰਦੇ ਸੀ, ਪਰ ਉਹਨੂੰ ਸਾਰੇ ਧਰਮਾਂ ਨਾਲ ਪਿਆਰ ਸੀ। ਸਿੱਖ ਧਰਮ ਨਾਲ, ਸਿੱਖ ਵੀ ਕਿਉਂਕਿ ਸਾਡੇ ਹੀ ਧਰਮ ਦਾ ਹਿੱਸਾ ਸੀ, ਸਾਡਾ ਹੀ ਆਪਣਾਪਨ ਸੀ, ਤੇ ਉਹਨਾਂ ਨਾਲ ਸਿੱਖ ਧਰਮ ਨਾਲ ਵੀ ਓਨਾ ਪਿਆਰ ਸੀ। ਦੀਵਾਨ ਟੋਡਰ ਮਲ ਜੀ ਨੇ, ਜੋ ਬਹੁਤ ਆਪਣੇ ਅਮੀਰ ਸੀ, ਬਹੁਤ ਧਨਾਢ ਸੀ, ਉਹਨਾਂ ਨੇ ਉੱਥੇ ਆ ਕੇ ਅਸ਼ਰਫੀਆਂ ਰੱਖ ਦਿੱਤੀਆਂ। ਕਹਿੰਦੇ ਜੀ ਇਹ ਸਾਨੂੰ ਜਗ੍ਹਾ ਦਿਓ। ਉਸ ਤੋਂ ਬਾਅਦ ਹੀ ਉਹਨਾਂ ਨੇ ਕਿਹਾ, ਕਹਿੰਦੇ ਐ ਨਹੀਂ ਜੀ ਲਿਟਾ ਕੇ ਨਹੀਂ ਅਸ਼ਰਫੀਆਂ ਰੱਖਣੀਆਂ, ਇਹਨੂੰ ਖੜੀ ਕਰਕੇ ਰੱਖੋ। ਮਤਲਬ ਉਹ ਚਾਹੁੰਦੇ ਸੀ ਕਿ ਸੌਦਾ ਕਿਸੇ ਤਰ੍ਹਾਂ ਹੋ ਹੀ ਨਾ ਸਕੇ, ਪਰ ਉਹ ਮਤਲਬ 700 ਤੋਂ ਜ਼ਿਆਦਾ ਕਿਲੋ ਸੋਨਾ ਉਸ ਵੇਲੇ ਇੱਕ 4 ਗਜ ਜਗ੍ਹਾ ਲਈ ਉਹਨਾਂ ਨੇ ਖਰਚਿਆ। ਸਾਰੀ ਦੁਨੀਆ ਵਿੱਚ ਜੇ ਉਹ ਸੋਨੇ ਦੇ ਭਾਅ ਨਾਲ ਕੈਲਕੂਲੇਟ ਕੀਤੇ, ਨਾ ਤਾਂ ਕਦੀ ਇੰਨੀ ਮਹਿੰਗੀ ਕੋਈ ਜਗ੍ਹਾ ਸੀ, ਨਾ ਕਦੀ ਹੋਣ ਦਾ ਉਮੀਦ ਹੈ ਕਿ ਇੰਨੀ ਮਹਿੰਗੀ ਜਗ੍ਹਾ ਹੋ ਸਕੇਗੀ ਕਦੀ ਦੁਨੀਆ ਦੇ ਕਿਸੇ ਵੀ ਏਰੀਏ ਦੇ ਵਿੱਚ। ਸਾਡਾ ਚਕਰੇਸ਼ਵਰੀ ਮੰਦਿਰ ਇਹ ਲਗਭਗ 1100 1150 ਸਾਲ ਪੁਰਾਣਾ ਮੰਦਿਰ ਹੈ, ਜੈਨ ਮੰਦਿਰ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਵੀ ਬਹੁਤ ਪਹਿਲਾਂ ਦਾ ਮੰਦਿਰ ਹੈ। ਜਾਂ ਤੇ ਖਾਲੀ ਜਗ੍ਹਾ 'ਚ ਤਾਂ ਸਾਰੇ ਜਿੰਨਿਆਂ ਨੇ ਕਿਹਾ ਤੇ ਇੱਥੇ ਤਾਂ ਪੀਣ ਨੂੰ ਪਾਣੀ ਵੀ ਨਹੀਂ ਹੈ, ਤਾਂ ਕਿਵੇਂ ਸਾਡਾ ਗੁਜ਼ਾਰਾ ਹੋਏਗਾ? ਤਾਂ ਉਦੋਂ ਹੀ ਉਹਨਾਂ ਨੂੰ ਦੱਸਿਆ ਗਿਆ ਕਿ ਇੰਨੇ ਇੰਨੇ ਮਿਣਤੀ ਕਰੋਗੇ, ਇੰਨੀ ਜਗ੍ਹਾ ਤੇ ਇੰਨੇ ਕਦਮ ਤੇ ਤੁਹਾਨੂੰ ਇਸ ਪਾਸੇ ਪਾਣੀ ਦਾ ਮਿਲੇਗਾ। ਉੱਥੇ ਜਾ ਕੇ ਉਹਨਾਂ ਨੇ ਹਲਕਾ ਹੀ ਜ਼ਮੀਨ 'ਚ ਹਲਕਾ ਜਿਹਾ ਹੀ ਖੋਦਿਆ, ਉੱਥੋਂ ਇੱਕ ਤੇਜ਼ ਪਾਣੀ ਦਾ ਫੁਹਾਰਾ ਛੁੱਟ ਪਿਆ, ਜਿਹੜਾ ਅੱਜ ਅੰਮ੍ਰਿਤ ਕੁੰਡ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਹ ਜੈਨ, ਹਿੰਦੂ, ਸਿੱਖ ਸਾਰੇ ਇੱਕੋ ਤਰ੍ਹਾਂ ਮਿਲ ਕੇ ਰਹਿੰਦੇ ਸੀ। ਗੁਰੂ ਸਾਰਿਆਂ ਦੀ ਨਜ਼ਰਾਂ 'ਚ ਓਨੇ ਹੀ ਇੰਪੋਰਟੈਂਟ ਸੀ, ਸਾਰਿਆਂ ਲਈ ਇੰਪੋਰਟੈਂਟ ਸੀ ਔਰ ਇਸੇ ਲਈ ਟੋਡਰਮਲ ਜੀ ਨੇ ਆ ਕੇ ਉਹਨਾਂ ਲਈ ਜਿਹੜਾ ਹੈ ਸਾਰਾ ਕੁਝ ਕੀਤਾ। ਇਹ ਕਿਹਾ ਜਾਂਦਾ ਹੈ ਕਿ ਟੋਡਰਮਲ ਜੀ ਚਾਹੁੰਦੇ ਸੀ ਕਿ ਇਹ ਕੰਮ ਤਾਂ ਮੈਂ ਬਹੁਤ ਵੱਡਾ ਕਰਤਾ, ਮੇਰੇ ਅੱਗੋਂ ਆਉਣ ਵਾਲੀਆਂ ਜਨਰੇਸ਼ਨ ਇਹਦਾ ਕੋਈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਾ ਕਰਨ। ਉਹਨਾਂ ਨੇ ਉਹਨਾਂ ਤੋਂ ਮੰਗਿਆ ਸੀ ਕਿ ਮੇਰਾ ਵੰਸ਼ ਹੀ ਇਸ ਤੋਂ ਬਾਅਦ ਨਾ ਚੱਲੇ, ਕੋਈ ਵੀ ਇਸ ਦਾ ਆਪਣੇ ਆਪ ਤੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਾ ਕਰੇ।
गुरु गोविंद सिंह जी भी इस धरती पे आते रहे हैं लगभग 300 साल पहले। उन्होंने एक अपनी आरती बनाई थी जिसको पंजाबी में गाते थे। उस आरती को हिंदी में ट्रांसलेट करके लगाया हुआ है। हम सुबह शाम पूजा पाठ की शुरुआत उसी आरती से आज भी करते हैं।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਜਿੱਥੇ ਦੋ ਛੋਟੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨੀਹਾਂ ਵਿੱਚ ਸ਼ਹੀਦ ਕੀਤਾ ਸੀ। ਅੱਜ ਅਸੀਂ ਪਹੁੰਚੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਯਾਦਗਾਰੀ ਗੇਟ, ਇਹ ਦੀਵਾਨ ਟੋਡਰਮਲ ਜੀ ਦਾ ਗੇਟ ਦੇਖ ਰਹੇ ਹੋ, ਜਿਨ੍ਹਾਂ ਦਾ ਬਹੁਤ ਹੀ ਡੂੰਘਾ ਸੰਬੰਧ ਸੀ ਸਿੱਖ ਧਰਮ ਨਾਲ, ਬਹੁਤ ਹੀ ਵੱਡਾ ਸਥਾਨ ਸੀਗਾ।
ਇਹਨਾਂ ਨੇ ਛੋਟੇ ਸਾਹਿਬਜ਼ਾਦੇ ਦੀ ਸੰਸਕਾਰ ਲਈ ਜ਼ਮੀਨ ਖਰੀਦੀ ਸੀ। 400 ਕਰੋੜ ਦੇ ਵਿੱਚ 4 ਗੱਜ ਜ਼ਮੀਨ ਖਰੀਦੀ ਸੀ। ਮੋਹਰਾਂ ਖੜੀਆਂ ਕਰਕੇ ਇਹਨਾਂ ਜ਼ਮੀਨ ਖਰੀਦੀ ਸੀ। ਸਾਰਾ ਕੁਝ ਆਪਣਾ ਵੇਚ ਦਿੱਤਾ ਸੀ 4 ਗੱਜ ਦੀ ਜ਼ਮੀਨ ਖਾਤਰ ਤੇ ਸਾਹਿਬਜ਼ਾਦਾ ਖਾਤਰ, ਸਿੱਖੀ ਖਾਤਰ, ਸਿੱਖੀ ਲਈ। ਤੁਹਾਨੂੰ ਇੱਕ ਗੱਲ ਦੱਸ ਦਈਏ, ਬਹੁਤ ਘੱਟ ਸਿੱਖਾਂ ਨੂੰ ਪਤਾ ਹੈ ਵੀ ਜਿਹੜੇ ਦੀਵਾਨ ਟੋਡਰਮਲ ਸੀਗੇ, ਇਹ ਜੈਨ ਧਰਮ ਤੋਂ ਬਿਲੋਂਗ ਕਰਦੇ ਸੀ। ਇਹਨਾਂ ਦਾ ਜੈਨ ਧਰਮ ਸੀ ਤੇ ਜੈਨ ਧਰਮ ਸਿੱਖ ਧਰਮ ਨਾਲ ਉਸ ਟਾਈਮ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਸੀ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇਹ ਉਹਨਾਂ ਦੇ ਜਿੱਥੇ ਉਹ ਜੈਨ ਧਰਮ ਦਾ ਮੰਦਿਰ ਬਣਿਆ ਹੋਇਆ, ਤੁਹਾਨੂੰ ਉੱਥੇ ਵੀ ਲੈ ਕੇ ਚੱਲਾਂਗੇ, ਉੱਥੇ ਦਾ ਇਤਿਹਾਸ ਦੱਸਾਂਗੇ ਵੀ ਇੱਥੇ ਕਿੱਦਾਂ ਯਾਦ ਵਿੱਚ ਮੰਦਿਰ ਬਣਿਆ ਤੇ ਉੱਥੇ ਇਹ ਭਗਤ ਸੀਗੇ ਮਾਤਾ ਦੇ, ਉੱਥੇ ਤੁਹਾਨੂੰ ਲੈ ਚੱਲਦੇ ਆਂ। ਆਓ ਚੱਲਦੇ ਆਂ ਮੰਦਿਰ ਦੇ ਵਿੱਚ। ਅਸੀਂ ਗੱਲ ਕਰ ਰਹੇ ਸੀ ਦੀਵਾਨ ਟੋਡਰਮਲ ਜੀ ਦੀ ਤੇ ਜਿਨ੍ਹਾਂ ਦਾ ਸੰਬੰਧ ਜੁੜਿਆ ਹੋਇਆ ਜੈਨ ਧਰਮ ਨਾਲ। ਇੱਥੇ ਮੰਦਿਰ ਬਣਿਆ ਹੋਇਆ ਚਕੇਸ਼ਵਰੀ ਮੰਦਿਰ, ਤੇ ਅਸੀਂ ਗੱਲਬਾਤ ਕਰਾਂਗੇ ਵੀ ਜਿਹੜੀ ਜ਼ਮੀਨ ਖਰੀਦੀ ਸੀ ਦੀਵਾਨ ਟੋਡਰਮਲ ਜੀ ਨੇ, 400 ਕਰੋੜ ਦੇ ਉਸ ਟਾਈਮ ਮੁੱਲ ਸੀਗਾ, 4 ਗੱਜ ਜ਼ਮੀਨ ਖਰੀਦੀ ਸੀ। ਬੱਚਿਆਂ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਲਈ ਜਗ੍ਹਾ ਖਰੀਦੀ ਸੀ, 4 ਗੱਜ 400 ਕਰੋੜ ਦੀ ਖਰੀਦੀ ਸੀ। ਬਾਕੀ ਗੱਲਬਾਤ ਕਰਦੇ ਆਂ ਵੀ ਉਹਨਾਂ ਦਾ ਕੀ ਸੰਬੰਧ ਆ ਮੰਦਿਰ ਨਾਲ। ਸਤਿ ਸ਼੍ਰੀ ਅਕਾਲ ਜੀ।
ਦੀਵਾਨ ਟੋਡਰਮਲ ਜੀ ਇੱਕ ਜੈਨ ਸ਼ਰਾਵਕ ਸੀ। ਉਹ ਜੈਨ ਧਰਮ ਦੀ ਬਹੁਤ ਪਾਲਣਾ ਕਰਦੇ ਸੀ, ਪਰ ਉਹਨੂੰ ਸਾਰੇ ਧਰਮਾਂ ਨਾਲ ਪਿਆਰ ਸੀ। ਸਿੱਖ ਧਰਮ ਨਾਲ, ਸਿੱਖ ਵੀ ਕਿਉਂਕਿ ਸਾਡੇ ਹੀ ਧਰਮ ਦਾ ਹਿੱਸਾ ਸੀ, ਸਾਡਾ ਹੀ ਆਪਣਾਪਨ ਸੀ, ਤੇ ਉਹਨਾਂ ਨਾਲ ਸਿੱਖ ਧਰਮ ਨਾਲ ਵੀ ਓਨਾ ਪਿਆਰ ਸੀ। ਜਦ ਛੋਟੇ ਸਾਹਿਬਜ਼ਾਦਿਆਂ ਦੀ ਚਿਣਨ ਤੋਂ ਬਾਅਦ ਉਹਨਾਂ ਦਾ ਸੰਸਕਾਰ ਕਰਨ ਲਈ ਜਗ੍ਹਾ ਦੀ ਜ਼ਰੂਰਤ ਪਈ, ਤਾਂ ਇੱਥੇ ਜਿਹੜੇ ਮੁਗਲ ਸੀ ਉਹਨਾਂ ਨੂੰ ਕੋਈ ਜਗ੍ਹਾ ਦੇਣ ਨੂੰ ਉਹ ਤਿਆਰ ਨਹੀਂ ਸੀ। ਉਹਨਾਂ ਨੇ ਜਾਣਬੁੱਝ ਕੇ ਕਿ ਇਹ ਜਗ੍ਹਾ ਨਾ ਖਰੀਦ ਸਕਣ, ਇੱਕ ਸ਼ਰਤ ਰੱਖਤੀ ਕਿ ਇਹਦੇ ਤੇ ਅਸ਼ਰਫੀਆਂ ਵਿਛਾ ਕੇ ਜੇ ਤੁਸੀਂ ਲੈ ਸਕਦੇ ਹੋ ਤਾਂ ਲੈ ਲਓ। ਉਹ ਸਾਰੇ ਜਣੇ ਹੈਰਾਨ ਕਿ ਇਹ ਕਿਵੇਂ ਪੋਸੀਬਲ ਹੈ, ਉਹ ਸੋਨੇ ਦੀਆਂ ਅਸ਼ਰਫੀਆਂ ਉਸ ਟਾਈਮ ਵਿੱਚ ਤੇ ਇਹ ਵਿਛਾਣਾ ਕਿਸੇ ਨੇ ਸੋਚਿਆ ਵੀ ਨਹੀਂ ਸੀ। ਪਰ ਦੀਵਾਨ ਟੋਡਰਮਲ ਜੀ ਨੇ, ਜੋ ਬਹੁਤ ਆਪਣੇ ਅਮੀਰ ਸੀ, ਬਹੁਤ ਧਨਾਢ ਸੀ, ਉਹਨਾਂ ਨੇ ਉੱਥੇ ਆ ਕੇ ਅਸ਼ਰਫੀਆਂ ਰੱਖ ਦਿੱਤੀਆਂ, ਕਹਿੰਦੇ ਜੀ ਇਹ ਸਾਨੂੰ ਜਗ੍ਹਾ ਦਿਓ। ਪਰ ਉਹਨਾਂ ਦੇ ਇੰਨੇ ਮਤਲਬ ਇਰਾਦੇ ਜਿਹੜੇ ਸੀਗੇ ਮਾੜੇ ਸੀ। ਉਸ ਤੋਂ ਬਾਅਦ ਹੀ ਉਹਨਾਂ ਨੇ ਕਿਹਾ, ਕਹਿੰਦੇ ਐ ਨਹੀਂ ਜੀ ਲਿਟਾ ਕੇ ਨਹੀਂ ਅਸ਼ਰਫੀਆਂ ਰੱਖਣੀਆਂ, ਇਹਨੂੰ ਖੜੀ ਕਰਕੇ ਰੱਖੋ। ਮਤਲਬ ਉਹ ਚਾਹੁੰਦੇ ਸੀ ਕਿ ਇਹ ਸੌਦਾ ਕਿਸੇ ਤਰ੍ਹਾਂ ਹੋ ਹੀ ਨਾ ਸਕੇ, ਪਰ ਦੀਵਾਨ ਟੋਡਰਮਲ ਜੀ ਦੀ ਗ੍ਰੇਟਨੈਸ ਹੈ, ਉਹਨਾਂ ਨੇ ਸਾਰੀਆਂ ਅਸ਼ਰਫੀਆਂ ਖੜੀਆਂ ਕਰਕੇ ਉਹ ਲੈ ਲਈਆਂ ਤੇ ਉਹ ਮਤਲਬ 700 ਤੋਂ ਜ਼ਿਆਦਾ ਕਿਲੋ ਸੋਨਾ ਉਸ ਵੇਲੇ ਇੱਕ 4 ਗੱਜ ਜਗ੍ਹਾ ਲਈ ਉਹਨਾਂ ਨੇ ਖਰਚਿਆ। ਸਾਰੀ ਦੁਨੀਆ ਵਿੱਚ ਜੇ ਉਹ ਸੋਨੇ ਦੇ ਭਾਅ ਨਾਲ ਕੈਲਕੂਲੇਟ ਕੀਤੇ, ਨਾ ਤਾਂ ਕਦੀ ਇੰਨੀ ਮਹਿੰਗੀ ਕੋਈ ਜਗ੍ਹਾ ਸੀ, ਨਾ ਕਦੀ ਹੋਣ ਦਾ ਉਮੀਦ ਹੈ ਕਿ ਇੰਨੀ ਮਹਿੰਗੀ ਜਗ੍ਹਾ ਹੋ ਸਕੇਗੀ ਕਦੀ ਵੀ ਦੁਨੀਆ ਦੇ ਕਿਸੇ ਵੀ ਏਰੀਏ ਦੇ ਵਿੱਚ। ਤੇ ਇਸੇ ਕਰਕੇ ਤੁਸੀਂ ਕਿਸੇ ਵੀ ਜਾਓਗੇ, ਬਹੁਤ ਗੁਰਦੁਆਰਿਆਂ ਵਿੱਚ ਦੀਵਾਨ ਟੋਡਰਮਲ ਜੀ ਦਾ ਨਾਮ ਸੁਨਹਿਰੇ ਅਕਸ਼ਰਾਂ 'ਚ ਰੱਖਿਆ ਹੈ।
ਟੋਡਰਮਲ ਜੈਨ ਜੀ ਦਾ ਨਾਮ ਬੜੇ ਸੁਨਹਿਰੇ ਅਕਸ਼ਰਾਂ 'ਚ ਲਿਖਿਆ ਦਾ ਹੈ। ਟੋਡਰਮਲ ਹਾਲ ਵਗੈਰਾ ਦਿੱਲੀ ਵੀ, ਇੱਥੇ ਵੀ, ਇੱਥੇ ਗੇਟ ਵੀ ਬਣਿਆ ਦਾ ਹੈ, ਸਾਰੀ ਜਗ੍ਹਾ। ਇਸ ਲਈ ਟੋਡਰਮਲ ਜੀ ਨੂੰ ਬਹੁਤ ਯਾਦ ਕੀਤਾ ਜਾਂਦਾ।
ਜਿਵੇਂ ਮੰਦਿਰ ਬਾਰੇ, ਚਕੇਸ਼ਵਰੀ ਮੰਦਿਰ ਹੈ, ਇਹਦੇ ਬਾਰੇ ਸਿੱਖ ਬਹੁਤ ਘੱਟ ਜਾਣਦੇ ਨੇ, ਬਹੁਤ ਘੱਟ ਪਰਸੈਂਟ ਦੇ ਵਿੱਚ ਸਿੱਖ ਜਾਣਦੇ ਨੇ ਵੀ ਉਹ ਜੈਨ ਧਰਮ ਤੋਂ ਸੀਗੇ ਦੀਵਾਨ ਟੋਡਰ ਮਲ ਜੀ। ਤੇ ਫਿਰ ਇਹਨਾਂ ਦਾ ਕਿਵੇਂ ਜੁੜੇ ਗੁਰੂ ਗੋਬਿੰਦ ਸਿੰਘ ਜੀ ਨਾਲ, ਕਿਵੇਂ ਇਹਨਾਂ ਨਾਲ ਫਿਰ ਦੀਵਾਨ ਟੋਡਰ ਇਹਨਾਂ ਵਜ਼ੀਰ ਖਾਨ ਨਾਲ ਗੱਲਬਾਤ ਕੀਤੀ ਵੀ ਮੈਂ ਇਹ ਜਗ੍ਹਾ ਖਰੀਦੂੰਗਾ ਇਹ, ਫਿਰ ਕਿਵੇਂ ਆਏ ਅੱਗੇ ਇਹ?
ਦੀਵਾਨ ਟੋਡਰਮਲ ਜੀ ਇੱਥੇ ਹੀ ਰਹਿੰਦੇ ਸੀ, ਉਹਨਾਂ ਦੀ ਥੋੜੀ ਦੂਰ ਇੱਥੇ ਹੀ ਹਵੇਲੀ ਹੈ।
ਹਾਂ, ਦੀਵਾਨ ਆਪਣੀ ਜਹਾਜ਼ ਹਵੇਲੀ।
ਜਹਾਜ਼ ਹਵੇਲੀ ਜਿਹਨੂੰ ਕਹਿੰਦੇ ਆ, ਉਹਨਾਂ ਦੀ ਹਵੇਲੀ ਸੀ। ਉਹ ਆਪਣੇ ਆਪ ਅੱਗੇ ਆਏ ਸੀ, ਉਹਨਾਂ ਨੂੰ ਦੇਖ ਕੇ ਕਿ ਇਹ ਅਨਿਆਏ ਕਰ ਰਹੇ ਆ ਮੁਗਲ, ਤਾਂ ਉਹ ਆਪਣੇ ਆਪ ਅੱਗੇ ਆਏ ਸੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਪੈਸੇ ਦੇ ਕੇ ਖਰੀਦ ਕੇ ਉਹਨਾਂ ਨੂੰ ਕਰੀਏ। ਪਰ ਉਹਨਾਂ ਨੇ ਜਿਹੜੇ ਮੁਗਲ ਇੱਥੋਂ ਦੇ ਉਹ ਸੀ, ਉਹਨਾਂ ਨੇ ਆਪਣੇ ਕੰਨੀਓਂ ਹਰ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਇਰਾਦਾ ਪੂਰਾ ਨਾ ਹੋਵੇ, ਔਰ ਇੰਨਾ ਰੇਟ ਰੱਖਦੇ ਰੱਖਦੇ ਉਹਨਾਂ ਨੇ ਸੋਨਿਆਂ ਦੇ ਵਿੱਚ ਖੜੀਆਂ ਸੋਨਿਆਂ ਦੀਆਂ ਅਸ਼ਰਫੀਆਂ ਰੱਖ ਰੱਖ ਕੇ ਇਸ ਲੈਵਲ ਤੇ ਲੈ ਗਏ ਕਿ ਕੋਈ ਨਾ ਹੋਵੇ, ਪਰ ਫਿਰ ਵੀ ਟੋਡਰਮਲ ਜੀ ਨੇ ਕੀਤਾ। ਇਹ ਸਾਡਾ ਚਕਰੇਸ਼ਵਰੀ ਮੰਦਿਰ, ਇਹ ਲਗਭਗ 11 1150 ਸਾਲ ਪੁਰਾਣਾ ਮੰਦਿਰ ਹੈ, ਜੈਨ ਮੰਦਿਰ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਵੀ ਬਹੁਤ ਪਹਿਲਾਂ ਦਾ ਮੰਦਿਰ ਹੈ। ਔਰ ਇਹ ਮੰਦਿਰ ਸਾਡੇ ਰਾਜਸਥਾਨ ਚੋਂ ਇੱਕ ਕਾਂਗੜਾ ਤੀਰਥ ਲਈ ਬੈਲ ਗਾੜੀ 'ਚ, ਉਸ ਵੇਲੇ ਦੂਜੀਆਂ ਗੱਡੀਆਂ ਤਾਂ ਹੁੰਦੀਆਂ ਨਹੀਂ ਸੀ, ਬੈਲ ਗਾੜੀ 'ਚ ਯਾਤਰਾ 'ਚ ਨਿਕਲੇ ਸੀ। ਬੈਲ ਗਾੜੀ ਇੱਥੇ ਆ ਕੇ ਰੁਕ ਗਈ।
ਅੱਛਾ ਜੀ।
ਉਸ ਤੋਂ ਬਾਅਦ ਸਵੇਰੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਇੱਥੋਂ ਚੱਲਣ ਦੀ, ਨਹੀਂ ਚੱਲੀ। ਤਾਂ ਉਦੋਂ ਆਕਾਸ਼ਵਾਣੀ ਹੋਈ ਸੀ ਕਿ ਮਾਤਾ ਰਾਣੀ ਨੇ ਕਿਹਾ ਕਿ ਇਹ ਮੇਰੀ ਜਗ੍ਹਾ, ਮੈਂ ਇੱਥੇ ਹੀ ਰਹਿਣਾ, ਇੱਥੋਂ ਮੈਂ ਨਹੀਂ ਜਾਵਾਂਗੀ। ਉਹ ਇੱਕ ਉਜਾੜ ਤੇ ਖਾਲੀ ਜਗ੍ਹਾ 'ਚ ਤਾਂ ਸਾਰੇ ਜਿੰਨਿਆਂ ਨੇ ਕਿਹਾ ਤੇ ਇੱਥੇ ਤਾਂ ਪੀਣ ਨੂੰ ਪਾਣੀ ਵੀ ਨਹੀਂ ਹੈ, ਤਾਂ ਕਿਵੇਂ ਸਾਡਾ ਗੁਜ਼ਾਰਾ ਹੋਏਗਾ? ਤਾਂ ਉਦੋਂ ਹੀ ਉਹਨਾਂ ਨੂੰ ਦੱਸਿਆ ਗਿਆ ਕਿ ਇੰਨੇ ਇੰਨੇ ਮਿੰਤੀ ਕਰੋਗੇ, ਇੰਨੀ ਜਗ੍ਹਾ ਤੇ ਇੰਨੇ ਕਦਮ ਤੇ ਤੁਹਾਨੂੰ ਇਸ ਪਾਸੇ ਪਾਣੀ ਦਾ ਮਿਲੇਗਾ। ਉੱਥੇ ਜਾ ਕੇ ਉਹਨਾਂ ਨੇ ਹਲਕਾ ਹੀ ਜ਼ਮੀਨ 'ਚ ਹਲਕਾ ਜਿਹਾ ਹੀ ਖੋਦਿਆ, ਉੱਥੋਂ ਇੱਕ ਤੇਜ਼ ਪਾਣੀ ਦਾ ਫੁਹਾਰਾ ਛੁੱਟ ਪਿਆ, ਜਿਹੜਾ ਅੱਜ ਅੰਮ੍ਰਿਤ ਕੁੰਡ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਸ ਪਾਣੀ ਦੀ ਖਾਸੀਅਤ ਹੈ, ਅਸੀਂ ਸਾਰੇ ਜਿਨੇ ਜੈਨ ਇਹਨਾਂ ਨੂੰ ਘਰ ਲੈ ਕੇ ਜਾਂਦੇ ਆ। ਸਾਡੇ ਕੋਲ ਕੋਈ ਵੀ ਸ਼ੁਭ ਅਵਸਰ ਹੁੰਦਾ ਹੈ, ਗੰਗਾ ਜਲ ਦੀ ਤਰ੍ਹਾਂ ਅਸੀਂ ਇਹਨੂੰ ਯੂਜ਼ ਕਰਨੇ ਆ। ਸਾਡੇ ਘਰਾਂ 'ਚ 2-2 3-3 ਸਾਲ ਪਿਆ ਰਹਿੰਦਾ ਹੈ। ਇਹਦੇ 'ਚ ਕੋਈ ਕੀੜਾ, ਕੋਈ ਕਿਸੇ ਤਰ੍ਹਾਂ ਦਾ ਕੋਈ ਮਤਲਬ ਜਾਲਾ ਜਾਂ ਕਿਸੇ ਤਰ੍ਹਾਂ ਦਾ ਕੁਝ ਨਹੀਂ ਆਉਂਦਾ। ਇਹ ਤਾਂ ਪਾਣੀ ਸਦਾ ਪਵਿੱਤਰ ਰਹਿੰਦਾ ਹੈ।
ਹੁਣ ਜਿਵੇਂ ਕਹਿੰਦੇ ਵੀ ਹੈ ਨਾ, ਜੈਨ ਧਰਮ ਨੇ ਸਿੱਖ ਧਰਮ ਦੀ ਐਡੀ ਵੱਡੀ ਹੈਲਪ ਕੀਤੀ ਸੀ ਉਸ ਟਾਈਮ, ਹੈ ਨਾ? ਉਸ ਟਾਈਮ ਦੇ ਵਿੱਚ ਸਿੱਖ ਨਹੀਂ ਅੱਗੇ ਆਇਆ, ਜੈਨੀ ਅੱਗੇ ਆਇਆ ਕੋਈ, ਫਿਰ ਸਿੱਖ ਧਰਮ ਦੇ ਲੋਕ ਇੱਥੇ ਮੰਦਿਰ ਵਿੱਚ ਆਉਂਦੇ ਨੇ ਨਤਮਸਤਕ ਹੋਣ?
ਸਿੱਖ ਵੀ ਆਉਂਦੇ ਹਨ ਜੀ। ਉਸ ਵੇਲੇ ਵੀ ਜੀ, ਅਸੀਂ ਉਸ ਟਾਈਮ ਦੀ ਗੱਲ ਕਰ ਰਹੇ ਹਾਂ, ਉਦੋਂ ਤਾਂ ਸ਼ਾਇਦ ਸਾਡੇ ਕੋਈ ਐਸੇ ਹੈ ਨਹੀਂ ਸੀ, ਕੋਈ ਆਪਸ ਵਿੱਚ ਅਲੱਗ ਸਮਝ ਸੀ। ਜੈਨ, ਹਿੰਦੂ, ਸਿੱਖ ਸਾਰੇ ਇੱਕੋ ਤਰ੍ਹਾਂ ਮਿਲ ਕੇ ਰਹਿੰਦੇ ਸੀ। ਗੁਰੂ ਸਾਰਿਆਂ ਦੀ ਨਜ਼ਰਾਂ 'ਚ ਉਨੇ ਇੰਪੋਰਟੈਂਟ ਸੀ, ਸਾਰਿਆਂ ਲਈ ਇੰਪੋਰਟੈਂਟ ਸੀ, ਔਰ ਇਸੇ ਲਈ ਟੋਡਰਮਲ ਜੀ ਨੇ ਆ ਕੇ ਉਹਨਾਂ ਲਈ ਜਿਹੜਾ ਹੈ ਸਾਰਾ ਕੁਝ ਕੀਤਾ।
ਤੇ ਜਿਹੜੀ ਆਪਣੀ ਉਹ ਗੱਲਬਾਤ ਇੱਕ ਰਹਿ ਗਈ ਸੀ, ਜਦੋਂ ਇਹਨਾਂ ਨੇ ਜ਼ਮੀਨ ਖਰੀਦੀ ਸੀ, ਸੰਸਕਾਰ ਕਰਾਇਆ ਸੀ ਛੋਟੇ ਸਾਹਿਬਜ਼ਾਦਿਆਂ ਦਾ ਨਾ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਬਹੁਤ ਖੁਸ਼ ਹੋਏ ਸੀ ਵੀ ਤੂੰ ਐਡਾ ਵੱਡਾ ਕੰਮ ਕੀਤਾ, ਤੂੰ ਸੰਸਕਾਰ ਕਰਾਇਆ ਮੇਰੇ ਬੱਚਿਆਂ ਦਾ ਨਾ, ਵੀ ਉਹਨਾਂ ਨੇ ਖੁਸ਼ ਹੋ ਕੇ ਵੀ ਤੁਸੀਂ ਹੁਣ ਕੀ ਮੰਗਣਾ ਚਾਹੁੰਦਾ ਤੂੰ, ਉਹਨੇ ਕੀ ਮੰਗ ਮੰਗੀ ਸੀ, ਉਹਦੇ ਬਾਰੇ ਵੀ ਦੱਸੋ ਜੀ।
ਇਹ ਕਿਹਾ ਜਾਂਦਾ ਹੈ ਕਿ ਟੋਡਰਮਲ ਜੀ ਚਾਹੁੰਦੇ ਸੀ ਕਿ ਇਹ ਕੰਮ ਤਾਂ ਮੈਂ ਬਹੁਤ ਵੱਡਾ ਕਰਤਾ, ਮੇਰੇ ਅੱਗੋਂ ਆਉਣ ਵਾਲੀਆਂ ਜਨਰੇਸ਼ਨ ਇਹਦਾ ਕੋਈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਾ ਕਰਨ। ਉਹਨਾਂ ਨੇ ਉਹਨਾਂ ਤੋਂ ਮੰਗਿਆ ਸੀ ਕਿ ਮੇਰਾ ਵੰਸ਼ ਹੀ ਇਸ ਤੋਂ ਬਾਅਦ ਨਾ ਚੱਲੇ, ਕੋਈ ਵੀ ਇਸ ਦਾ ਆਪਣੇ ਆਪ ਤੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਾ ਕਰੇ। ਇਹ ਸਭ ਨੇ ਮਤਲਬ ਗੁਰੂਆਂ ਜੀ ਲਈ ਹੀ ਕੀਤਾ ਸੀ। ਔਰ ਉਸੇ ਦੇ ਵਿੱਚ ਉਹਨਾਂ ਤੋਂ ਬਾਅਦ ਉਹਨਾਂ ਦੀ ਫੈਮਿਲੀ 'ਚ ਕੋਈ ਨਹੀਂ ਪੈਦਾ ਹੋਇਆ ਤੇ ਉਹ ਫੈਮਿਲੀ ਉਹਨਾਂ ਦੇ ਨਾਲ ਹੀ ਉਸ ਤੋਂ ਬਾਅਦ ਖਤਮ ਹੋ ਗਈ।
ਦੇਖੋ ਜੀ, ਕਿੱਡੀ ਵੱਡੀ ਹੈ ਨਾ, ਇੱਕ ਨਹੀਂ ਅਗਲਾ ਵੀ ਪੈਸੇ ਮੰਗ ਲੈਂਦਾ ਹੈ ਵੀ ਮੈਨੂੰ ਆਹ ਕੁਛ ਦੇ ਦੇ, ਖੁਆਇਸ਼ ਹੁੰਦੀ ਹੈ। ਉਹਨੇ ਕੀ ਮੰਗਿਆ ਸੀ ਵੀ ਮੇਰੀ ਵੰਸ਼ ਨਾ ਹੋਵੇ। ਕਿੱਡੀ ਵੱਡੀ ਗੱਲ ਹੈ ਇਹ।
ਕਿ ਕੋਈ ਮਤਲਬ ਇਹੀ ਉਹ ਇੰਨੀ ਉਹਨਾਂ ਦੇ ਦਿਲ 'ਚ ਤਪੱਸਿਆ ਸੀ ਜਾਂ ਇੰਨਾ ਉਹਦੇ ਨਾਲ ਸੀ, ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੇ ਵੰਸ਼ਜ ਅੱਗੋਂ ਆ ਕੇ ਕਲੇਮ ਕਰਨ ਕਿ ਮੈਂ ਇਹ ਕੀਤਾ ਗੁਰੂਆਂ ਲਈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕੋਈ ਹੋਰ ਜਿਹੜੀ ਇਹਨਾਂ ਨਾਲ ਕੋਈ ਇਤਿਹਾਸ ਜੁੜਿਆ ਹੋਇਆ ਦੀਵਾਨ ਟੋਡਰ ਮਲ ਜੀ ਨਾਲ ਸਿੱਖਾਂ ਦਾ, ਉਹ ਵੀ ਸਾਨੂੰ ਦੱਸੋ ਜੀ।
गुरु गोविंद सिंह जी भी इस तीर्थ पे आते रहे हैं लगभग 300 साल पहले।
ਅੱਛਾ ਜੀ।
उन्होंने एक अपनी आरती बनाई थी जिसको पंजाबी में गाते थे। उस आरती को हिंदी में ट्रांसलेट करके लगाया हुआ है। हम सुबह शाम पूजा पाठ की शुरुआत उसी आरती से आज भी करते हैं, गुरु गोविंद सिंह जी द्वारा रचित आरती से।
ਮਤਲਬ ਇਤਿਹਾਸ ਕਾਫੀ ਜੁੜਿਆ ਹੋਇਆ ਸਿੱਖ ਇਤਿਹਾਸ ਨਾਲ, ਸਿੱਖ ਧਰਮ ਨਾਲ। ਜੈਨ ਧਰਮ ਦਾ ਅੰਦਰ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ, ਜਿਵੇਂ ਹਨਾ, ਜਿਵੇਂ ਦੀਵਾਰ ਵਿੱਚ ਚਿਣ ਰਹੇ ਨੇ ਸਾਹਿਬਜ਼ਾਦੇ, ਤਸਵੀਰਾਂ ਲੱਗੀਆਂ ਹੋਈਆਂ ਨੇ, ਦੀਵਾਨ ਟੋਡਰ ਮਲ ਦੀਆਂ ਲੱਗੀਆਂ ਹੋਈਆਂ ਨੇ।
बिल्कुल अंदर बनाया हुआ है हमने। टोडरमल जी को जमीन दिखा, वो अशर्फी बिछाते हुए दिखाया गया है और उनको दीवार में चिनते हुए दिखाया गया हुआ है। अंदर चित्र बनाया हुआ है हमने।
ਇਹ ਜਿਹੜਾ ਧਰਮ ਜੈਨ ਧਰਮ ਹੈ, ਕਿੰਨਾ ਸਾਲ ਪੁਰਾਣਾ ਜੀ ਇਹ?
बहुत प्राचीन है।
ਪ੍ਰਾਚੀਨ।
हाँ जी, मतलब 5000 साल से भी ज़्यादा पुराना है।
ਇਹ ਬਹੁਤ ਪੁਰਾਣਾ ਹੈ, ਇਸ ਦੀ ਪ੍ਰਾਚੀਨਤਾ ਬਾਰੇ ਵੀ ਐਗਜ਼ੈਕਟ ਨਹੀਂ ਕੀਤਾ ਜਾ ਸਕਦਾ। ਸਾਡੇ 24ਵੇਂ ਤੀਰਥੰਕਰ ਭਗਵਾਨ ਜਿਹੜੇ ਹੋਏ ਸੀ, ਉਹਨਾਂ ਲਈ 500 BC ਦਾ ਪੀਰੀਅਡ ਦੱਸਿਆ ਜਾਂਦਾ, 500 ਪੀਰੀਅਡ ਬਿਫੋਰ ਕ੍ਰਾਈਸਟ ਮੀਨਸ ਤਕਰੀਬਨ ਉਸੇ ਨੂੰ 25 2600 ਸਾਲ ਹੋ ਗਏ ਆ। ਤੇ ਉਸ ਤੋਂ ਪਹਿਲਾਂ 23 ਹੋਰ ਭਗਵਾਨ ਹੋਏ ਸੀ ਔਰ ਉਹਨਾਂ ਦੀ ਉਮਰ ਵੀ ਸ਼ਾਇਦ ਬਹੁਤ ਹਜ਼ਾਰਾਂ ਹਜ਼ਾਰਾਂ ਸਾਲਾਂ 'ਚ ਦੱਸੀ ਜਾਂਦੀ ਹੈ ਕਿ ਉਸ ਟਾਈਮ ਵਿੱਚ ਇੰਨੀ ਉਮਰ ਹੁੰਦੀ ਸੀ। ਮਤਲਬ ਇਹ ਅਨਾਦੀ ਕਾਲ ਤੋਂ ਜੈਨ ਧਰਮ ਚੱਲਦਾ ਦੱਸਿਆ ਜਾਂਦਾ ਹੈ ਜੀ।
ਇਸ ਧਰਮ ਤੋਂ ਬਾਅਦ ਫਿਰ ਕਿਹੜਾ ਧਰਮ ਆਇਆ? ਜੈਨ ਧਰਮ ਤੋਂ ਬਾਅਦ ਬੁੱਧ ਧਰਮ ਕਹਿੰਦੇ ਸੀ ਇਹਨਾਂ ਨੂੰ?
ਨਹੀਂ, ਜਿਹੜੇ ਜੈਨ ਧਰਮ ਦੇ 24ਵੇਂ ਤੀਰਥੰਕਰ ਸੀ, ਉਸੇ ਪੀਰੀਅਡ ਵਿੱਚ ਵੀ ਮਹਾਤਮਾ ਬੁੱਧ ਹੋਏ ਆ। ਬੁੱਧ ਧਰਮ ਉਸ ਤੋਂ ਬਾਅਦ ਚੱਲਿਆ ਨਾ।
ਚੱਲੇ, ਜੈਨ ਧਰਮ ਤੋਂ ਬਾਅਦ ਚੱਲਿਆ ਬੁੱਧ ਧਰਮ ਜੀ।
ਹਾਂਜੀ, ਬੁੱਧ ਧਰਮ ਕਾਫੀ ਬਾਅਦ 24ਵੇਂ ਤੀਰਥੰਕਰ ਤੋਂ ਬਾਅਦ, ਮਤਲਬ ਉਹਨਾਂ ਦੇ ਟਾਈਮ ਦੇ ਵਿੱਚ ਚੱਲਿਆ ਹੈ। ਔਰ ਇਹ ਦੋਨੋਂ ਬਹੁਤ ਮਤਲਬ ਜਿਹੜੇ ਸਾਡੇ ਭਗਵਾਨ ਮਹਾਵੀਰ ਸਵਾਮੀ ਦਾ ਜਨਮ, ਇਹ ਜਿਹੜਾ ਬਿਹਾਰ ਦੇ ਵਿੱਚ ਜਗ੍ਹਾ ਹੈ, ਉਹ ਆਪਸ ਵਿੱਚ ਬਹੁਤ ਜ਼ਿਆਦਾ ਡਿਸਟੈਂਸ ਤੇ ਨਹੀਂ ਹੈ, ਨੇੜੇ ਨੇੜੇ ਹੀ ਜਗ੍ਹਾ ਹਨ ਥੋੜੀਆਂ।
ਤੇ ਹੋਰ ਸਿੱਖ ਧਰਮ ਨੂੰ, ਸਾਡੇ ਦਰਸ਼ਕਾਂ ਨੂੰ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਸ਼ਹੀਦੀ ਦਿਹਾੜਾ ਆ ਰਿਹਾ ਜੀ ਹੁਣ ਨਾ, ਬਹੁਤ ਵੱਧ ਚੜ੍ਹ ਕੇ ਭਰਦਾ ਉਰੇ, ਛੋਟੇ ਸਾਹਿਬਜ਼ਾਦੇ ਬਹੁਤ ਵੱਡੀ ਕੁਰਬਾਨੀ ਹੈ, ਨਿੱਕੀਆਂ ਜਿੰਦਾਂ ਵੱਡੇ ਸਾਕੇ।
ਬਿਲਕੁਲ ਜੀ, ਬਹੁਤ ਨਿੱਕੀਆਂ ਜਿੰਦਾਂ ਨੇ ਬਹੁਤ ਵੱਡੀ, ਬਹੁਤ ਵੱਡੀ ਕੀਤੀ ਔਰ ਉਹਨਾਂ ਨੇ ਸਾਰਾ ਕੁਝ ਹਿੰਦੂ ਧਰਮ ਨੂੰ ਬਚਾਉਣ ਨੂੰ ਕੀਤਾ। ਉਹ ਉਸ ਵੇਲੇ ਸਾਡੇ ਹਿੰਦੂ ਧਰਮ ਦੀ ਇੱਕ ਕਿਸਮ ਦੀ ਸਾਡੀ ਸੈਨਾ ਸੀ। ਗੁਰੂ ਜੀ ਨੇ ਜਿਹੜੀ ਬਣਾਈ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦੂ ਧਰਮ ਦੀ ਸੈਨਾ ਬਣਾਈ ਸੀ ਜਿਹੜੀ ਹਿੰਦੂ ਧਰਮ ਨੂੰ ਬਚਾਏ। ਗੁਰੂ ਤੇਗ ਬਹਾਦਰ ਜੀ ਦੀ ਆਪਾਂ ਜਾਣਦੇ ਹਾਂ, ਉਹਨਾਂ ਨੇ ਕਿਵੇਂ ਸ਼ਹਾਦਤ ਦਿੱਤੀ, ਹਿੰਦੂ ਧਰਮ ਲਈ ਦਿੱਤੀ। ਉਹਨੂੰ ਅੱਗੇ ਚਾਲੂ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ ਸੀ। ਇਸ ਲਈ ਅਸੀਂ ਇਹੀ ਕਹਿ ਸਕਦੇ ਹਾਂ ਕਿ ਸਾਡੇ ਪੁਰਾਣੇ, ਅਸੀਂ ਇੱਕੋ ਹੀ ਹਾਂ ਸਾਰੇ ਜਿਹਨੇ, ਸਾਡੇ ਵਿੱਚ ਕੋਈ ਵੀ ਆਪਸ ਵਿੱਚ ਫਰਕ ਨਹੀਂ ਹੈ ਔਰ ਸਾਰੇ ਧਰਮਾਂ ਦੀ, ਸਾਰੇ ਧਰਮ ਇੱਕ ਦੂਜੇ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਹਨ।
ਬਹੁਤ ਧੰਨਵਾਦ ਜੀ।
Thank you ਜੀ।